ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਜੋ ਤੁਹਾਡੇ ਨਾਲ ਲੇਖ ਸਾਂਝਾ ਕਰਨ ਜਾ ਰਹੀ ਹਾਂ, ਉਹਦੇ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਕੁਝ ਇੱਕ ਇਨਸਟਰਕਸ਼ਨਸ ਦਿੱਤੀਆਂ ਨੇ, ਜਿਹੜੀਆਂ ਕਿ ਜਾਣੇ ਅਣਜਾਣੇ ਆਪਾਂ ਕਈ ਵਾਰੀ ਉਹਨਾਂ ਨੂੰ ਫੋਲੋ ਨਹੀਂ ਕਰ ਪਾਉਂਦੇ। ਮੈਂ ਖੁਦ ਇਸ ਚੀਜ਼ ਤੋਂ ਵਾਕਿਫ ਨਹੀਂ ਸੀ। ਸਾਨੂੰ ਇਹ ਚੀਜ਼ ਦੀ ਬਹੁਤ ਮਨਾਹੀ ਹੈ ਕਿ ਅਸੀਂ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਹਰ ਭਗਤ ਦਾ ਦਰਜਾ ਦਿੱਤਾ ਹੈ, ਇਹ ਉਸ ਦੀ ਅੰਸ਼ ਵਿੱਚੋਂ ਹਾਂ, ਅਸੀਂ ਭਗਵਾਨ ਦੀ ਅੰਸ਼ ਵਿੱਚੋਂ ਹਾਂ, ਉਸ ਦੇ ਵੰਸ਼ ਵਿੱਚੋਂ ਹਾਂ। ਤੇ ਸਾਨੂੰ ਇਹ ਬਹੁਤ ਹੀ ਸਖਤ ਇਨਸਟਰਕਸ਼ਨ ਹੈ ਕਿ ਅਸੀਂ ਕਿਸੇ ਹੋਰ ਦਰ ਤੇ ਸਿਰ ਨਹੀਂ ਝੁਕਾਉਣਾ। ਜੋ ਹਰ ਭਗਤ ਹੈ, ਉਹ ਸਦਾ ਇੱਕ ਭਗਵਾਨ ਨੂੰ ਹੀ ਆਪਣਾ ਸੱਜਣ, ਸਾਕ, ਮਾਤ ਪਿਤਾ ਤੇ ਸਗਲਾ ਸਾਥੀ ਮੰਨਦਾ ਹੈ। ਉਹ ਆਪਣਾ ਇਸ਼ਟ ਕੇਵਲ ਇੱਕ ਅਕਾਲ ਪੁਰਖ ਨੂੰ ਮੰਨਦਾ ਹੈ। ਉਸ ਤੋਂ ਬਿਨਾਂ ਕਿਸੇ ਅੱਗੇ ਨਤਮਸਤਕ ਨਹੀਂ ਹੁੰਦਾ। ਉਹ ਦੁੱਖ, ਸੁੱਖ, ਸਭ ਨੂੰ ਅਕਾਲ ਪੁਰਖ ਦਾ ਭਾਣਾ ਮੰਨ ਕੇ ਸਦਾ ਆਪਣੇ ਪ੍ਰੀਤਮ ਦੇ ਪਿਆਰ ਵਿੱਚ ਔਰ ਉਸ ਦੀ ਮਸਤੀ ਦੇ ਵਿੱਚ ਖੁਸ਼ ਰਹਿੰਦਾ ਹੈ। ਉਸ ਦੇ ਅੰਦਰ ਦਿਵਸ ਰੈਣ ਤੂੰ ਹੀ ਤੂੰ ਦਾ ਅਗੰਮੀ ਨਾਦ ਵਿਸਮਾਦ ਰਹਿੰਦਾ ਹੈ। ਉਹ ਸਦਾ ਆਪਣੀ ਹਸਤੀ ਵਿੱਚ ਹੱਕ ਦੀ ਆਵਾਜ਼ ਦੇ ਰਾਗ ਨੂੰ ਸੁਣਦੇ ਹਨ। ਹਰ ਭਗਤ ਸਦਾ ਅੰਤਰਮੁਖੀ ਅਵਸਥਾ ਵਿੱਚ ਹੀ ਰਹਿੰਦੇ ਹਨ ਅਤੇ ਸਵਾਸ ਸਵਾਸ ਤੂੰ ਮੇਰਾ ਮੈਂ ਤੇਰਾ ਦਾ ਜਾਪ ਬਿਨਾਂ ਰਸਨਾ, ਜੀਵਾ ਔਰ 32 ਦੰਦ ਤੋਂ ਉਹਨਾਂ ਦੇ ਅੰਦਰ ਚੱਲਦਾ ਰਹਿੰਦਾ ਹੈ। ਇਹ ਸਭ ਜੋ ਹਰ ਬਾਣੀ ਦੇ ਵਿੱਚ ਦਿੱਤਾ ਹੈ, ਉਹ ਬਾਣੀ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਚਾਹੁੰਦੀ ਹਾਂ, ਤਾਂ ਕਿ ਜੋ ਗੁਰਸਿੱਖ ਮੇਰੇ ਵਾਂਗੂ ਹਜੇ ਤੱਕ ਅਨਅਵੇਅਰ ਸੀ, ਜਿਨ੍ਹਾਂ ਨੂੰ ਨਹੀਂ ਸੀ ਪਤਾ, ਹੈ ਨਾ, ਤੇ ਉਹ ਵੀ ਥੋੜੇ ਅਵੇਅਰ ਹੋ ਜਾਣ। ਮੇਬੀ ਜੋ ਸਾਡੀ ਜਨਰੇਸ਼ਨ ਹੈ ਜਾਂ ਸਾਡੇ ਤੋਂ ਛੋਟੇ ਹਨ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਸਕੇ।
ਫੁੱਲ ਕਹੇ ਮੈਂ ਸੁਣਿਆ ਫਰਮਾਨ, ਫਰਮਾਂਬਰਦਾਰੋ ਤੁਹਾਨੂੰ ਦਿਆਂ ਜਣਾਈਆ। ਅੰਤਮ ਛੱਡਣਾ ਪੈਣਾ ਸਭ ਨੂੰ ਜਹਾਨ, ਦੀਨ ਦੁਨੀ ਦੋਵੇਂ ਦੇਣੇ ਮੁਕਾਈਆ। ਅੱਖਰਾਂ ਵਾਲਾ ਕੋਈ ਨਾ ਲਿਓ ਗਿਆਨ। ਇਹ ਸਾਡੇ ਲਈ ਹੈ ਕਿ ਅਸੀਂ ਅੱਖਰਾਂ ਵਾਲਾ ਗਿਆਨ ਨਹੀਂ ਲੈਣਾ ਹੈ। ਅਸੀਂ ਕੀ ਲੈਣਾ ਹੈ? ਅੱਖਰਾਂ ਵਾਲਾ ਕੋਈ ਨਾ ਲਿਓ ਗਿਆਨ, ਸਤਰਾਂ ਵਾਲੀ ਕੋਈ ਨਾ ਪੜ੍ਹਾਈਆ। ਇੱਕੋ ਦਰਸ਼ਨ ਮੰਗੋ ਸ਼੍ਰੀ ਭਗਵਾਨ, ਦੂਜੇ ਦੀ ਲੋੜ ਰਹੇ ਨਾ ਰਾਈਆ। ਮੰਜ਼ਲ ਚੜ੍ਹੋ ਉਹ ਮਹਾਨ, ਜਿੱਥੇ ਜਲਵਾ ਨੂਰ ਖੁਦਾਈਆ, ਮਿਲੇ ਧੁਰ ਦਾ ਕਾਨ, ਗੋਪੀ ਲਏ ਪਰਨਾਈਆ। ਜੇ ਤੁਸੀਂ ਮੈਨੂੰ ਨਹੀਂ ਮਿਲੇ ਆਣ, ਮੈਂ ਤੁਹਾਨੂੰ ਖੋਜਾਂ ਥਾਉਂ ਥਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰ ਸੱਚੀ ਸਰਨਾਈਆ। ਹਰ ਸੰਗਤ ਤੇਰਾ ਜਨਮ ਕਰਮ ਅਣਮੁੱਲ, ਕੀਮਤ ਕੋਈ ਨਾ ਪਾਈਆ। ਸਤਿਗੁਰ ਕੰਡੇ ਜਾਣਾ ਤੁਲ, ਸ਼ਬਦੀ ਵਜ਼ਨ ਆਪ ਸਮਝਾਈਆ। ਸ਼੍ਰੀ ਭਗਵਾਨ ਦੀ ਬਣਨਾ ਕੁੱਲ। ਇਹ ਇਸ ਚੀਜ਼ ਦਾ ਦੇਖੋ ਪ੍ਰਮਾਣ ਹੈ ਕਿ ਅਸੀਂ ਸ਼੍ਰੀ ਭਗਵਾਨ ਦੀ ਕੁੱਲ ਦੇ ਵਿੱਚੋਂ ਹਾਂ। ਸ਼੍ਰੀ ਭਗਵਾਨ ਦੀ ਬਣਨਾ ਕੁੱਲ, ਪੁਸ਼ਤ ਪਨਾਹ ਹੱਥ ਟਿਕਾਈਆ। ਸੱਚ ਪ੍ਰੀਤੀ ਜਾਣਾ ਘੁਲ, ਸਾਚੀ ਸਿੱਖਿਆ ਇੱਕ ਸਮਝਾਈਆ। ਲੋਕ ਮਾਤ ਨਾ ਜਾਣਾ ਰੁਲ, ਮਾਇਆ ਮਮਤਾ ਮੋਹ ਹਲਕਾਈਆ। ਆਤਮ ਪਰਮਾਤਮ ਨਾਤਾ ਜਾਣਾ ਨਾ ਭੁੱਲ, ਭੁੱਲਿਆਂ ਹੋਵੇ ਜੁਦਾਈਆ। ਜਨ ਭਗਤ ਤੇਰੀ ਲੇਖੇ ਲੱਗੀ ਉਮੀਦ, ਆਮਦ ਖੁਸ਼ੀ ਮਨਾਈਆ। ਨੇਤਰ ਕਰ ਲੈ ਦੀਦ, ਦਰਸ਼ਨ ਬੇਪਰਵਾਹੀਆ। ਸ਼ਬਦ ਦੀ ਸੁਣ ਤਾਈਦ, ਹੁਕਮੀ ਹੁਕਮ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰ ਧਰਮ ਵਡਿਆਈਆ। ਜਨ ਭਗਤ ਕਿਸੇ ਨਾ ਝੁਕਦਾ, ਜਨ ਭਗਤ ਕਿਸੇ ਨਾ ਝੁਕਦਾ, ਬਿਨ ਸ਼੍ਰੀ ਭਗਵਾਨ ਇਸ਼ਟ ਨਾ ਕੋਈ ਮਨਾਈਆ। ਆਪਣੇ ਮਾਰਗ ਕਦੇ ਨਾ ਰੁਕਦਾ, ਦੀਨ ਦੁਨੀ ਹੋਵੇ, ਦੀਨ ਦੁਨੀ ਦੋਵੇਂ ਦੇ ਵਿੱਚ ਜਾਈਆ। ਸਲਾਹ ਮਸ਼ਵਰਾ ਕਿਸੇ ਕੋਲੋਂ ਨਹੀਂ ਪੁੱਛਦਾ, ਅੱਖਰਾਂ ਵਾਲੀ ਕਰੇ ਨਾ ਕੋਈ ਪੜ੍ਹਾਈਆ। ਚਾਰ ਜੁਗ ਸਦਾ ਢੋਲਾ ਗਾਵੇ ਇੱਕੋ ਤੁਕ ਦਾ, ਸੋਹੰਗ ਰਾਗ ਅਲਾਈਆ। ਜਿਸ ਨਾਲ ਆਤਮ ਦਾ ਪੈਂਡਾ ਮੁੱਕਦਾ, ਪਰਮਾਤਮ ਵਿੱਚ ਸਮਾਈਆ।
ਸਰੂਪ ਨਜ਼ਰੀਂ ਆਵੇ ਸੱਚ ਸੱਤ ਸੁੱਚ ਦਾ, ਝੂਠ ਝੂਠ ਡੇਰਾ ਢਾਈਆ। ਪਰਦਾ ਓਹਲਾ ਰਹੇ ਨਾ ਲੁਕਦਾ, ਭੇਵ ਅਭੇਦਾ ਦਏ ਖੁਲਾਈਆ। ਧਿਆਨ ਰੱਖੇ ਸੌਂਦਾ ਉੱਠਦਾ, 24 ਘੰਟੇ ਇੱਕੋ ਰੰਗ ਸਮਾਈਆ। ਲੇਖਾ ਮੁਕਾ ਕੇ ਜਨਣੀ ਕੁੱਖ ਦਾ, ਕਰਮਾਂ ਦਾ ਗੇੜ ਦਏ ਕਟਾਈਆ। ਰੂਪ ਧਾਰ ਕੇ ਸੱਚ ਸੁੱਤ ਦਾ, ਪਿਤਾ ਪੁਰਖ ਅਕਾਲ ਮਨਾਈਆ। ਹਰ ਸੰਗਤ ਜੀ, ਇਸ ਤੋਂ ਕਲੀਅਰ ਹੋਰ ਨਹੀਂ ਹੋ ਸਕਦਾ ਕੁਝ, ਹੈ ਨਾ? ਜਦੋਂ ਆਪਾਂ ਨੂੰ ਬਿਲਕੁਲ ਉਹ ਕਲੀਅਰ ਹੀ ਲਿਖ ਦਿੱਤਾ ਗਿਆ ਕਿ ਜਨ ਭਗਤ ਜਿਹੜਾ ਹੈ ਉਹ ਕਿਸੇ ਹੋਰ ਦਰ ਤੇ ਨਹੀਂ ਝੁਕਦਾ ਸਿਵਾਏ ਸ਼੍ਰੀ ਭਗਵਾਨ ਤੋਂ, ਔਰ ਉਹ ਇਸ਼ਟ ਵੀ ਹੋਰ ਕਿਸੇ ਦਾ ਨਹੀਂ ਮੰਨਦਾ। ਹੁਣ ਜਨ ਭਗਤ ਜੋ ਹੈ ਉਹ ਸੱਚੇ ਪਾਤਸ਼ਾਹ ਜੀ ਤੋਂ ਕੀ ਮੰਗਦਾ ਹੈ? ਜਨ ਭਗਤ ਸਦ ਮੰਗੇ ਏਕਾ ਮੰਗ, ਖਾਹਸ਼ ਜਗਤ ਨਾ ਕੋਇ ਵਧਾਈਆ। ਪੁਰਖ ਅਬਿਨਾਸ਼ੀ ਟੁੱਟੀ ਗੰਢ, ਜੋੜਨਹਾਰ ਤੇਰੀ ਵਡਿਆਈਆ। 84 ਰਹੇ ਨਾ ਕੋਈ ਵੰਡ, ਚਾਰੇ ਖਾਣੀ ਨਾ ਕੋਈ ਭੁਆਈਆ। ਲੇਖਾ ਚੁੱਕ ਜਾਏ 32 ਦੰਦ, ਅਜੱਪਾ ਜਾਪ ਦੇ ਸਮਝਾਈਆ। ਆਪਾਂ ਸਾਰੇ ਜਾਪ ਜ਼ਰੂਰ ਕਰਦੇ ਹਾਂ, ਸੋਹੰਗ ਦਾ ਜਾਪ ਵੀ ਕਰਦੇ ਹਾਂ, ਲੇਕਿਨ ਜਦੋਂ ਤੱਕ ਪਰਮੇਸ਼ਰ ਆਪ ਉਹ ਪਰਦਾ ਨਹੀਂ ਚੁੱਕਦੇ, ਉਦੋਂ ਤੱਕ ਸਾਨੂੰ ਸਮਝ ਨਹੀਂ ਆਉਂਦੀ। ਇਸ ਲਈ ਲੇਖਾ ਚੁੱਕ ਜਾਏ 32 ਦੰਦ, ਅਜੱਪਾ ਜਾਪ ਦੇ ਸਮਝਾਈਆ। ਮੇਰੀ ਆਤਮ ਨਾ ਹੋਵੇ ਰੰਡ, ਸੁਹਾਗਣ ਘਰ ਵਿੱਚ ਦੇਣਾ ਬਣਾਈਆ। ਇੱਕੋ ਤੇਰਾ ਗਾਵਾਂ ਛੰਦ, ਸਾਜਣ ਅਵਰ ਨਾ ਕੋਇ ਮਨਾਈਆ। ਸੱਚ ਦੁਆਰਾ ਧੁਰ ਦਾ ਤੇਰਾ ਜਾਵਾਂ ਲੰਘ, ਨੌ ਦਵਾਰ ਸਕੇ ਨਾ ਕੋਈ ਅਟਕਾਈਆ। ਮਨੁਆ ਕਰੇ ਨਾ ਕੋਈ ਪਾਖੰਡ, ਭਰਮ ਵਿੱਚ ਨਾ ਕੋਈ ਭਰਮਾਈਆ। ਪ੍ਰਕਾਸ਼ ਤੱਕਾਂ ਨਾ ਸੂਰਜ ਚੰਦ, ਇੱਕੋ ਤੇਰਾ ਨੂਰ ਵੇਖ ਕੇ ਆਪਣਾ ਆਪ ਪਰਚਾਈਆ। ਜੋਧਾ ਸੂਰਬੀਰ ਮਰਦਾਨਾ ਬਣ ਕੇ ਵਜਾ ਅਗੰਮਾ ਮਰਦੰਗ, ਢੋਲਕ ਛੈਣਾ ਸਰਵਣ ਸੁਣਨ ਕੋਇ ਨਾ ਪਾਈਆ। ਤੇਰੇ ਪ੍ਰੇਮ ਦਾ ਤੇਰੇ ਗ੍ਰਹਿ ਮਾਣਾਂ ਆਨੰਦ, ਰਸਨਾ ਜਿਹਵਾ ਰਸ ਨਾ ਕੋਇ ਚਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤ ਸੁਹੇਲੇ ਪਾ ਠੰਡ, ਅੰਮ੍ਰਿਤ ਧਾਰਾ ਮੁਖ ਚੁਵਾਈਆ।
ਜਨ ਭਗਤ ਤੱਕੇ ਇੱਕੋ ਬੇਨਜ਼ੀਰ, ਨਜ਼ਰ ਆਪਣੀ ਆਪ ਬਦਲਾਈਆ, ਜਿਸ ਦੀ ਸਮਝੇ ਨਾ ਕੋਈ ਤਸਵੀਰ, ਤਸਬੀਹ ਮਾਲਾ ਵਾਲੇ ਸਾਰੇ ਦੇਣ ਦੁਹਾਈਆ, ਜਿਸ ਦੀ ਸਭ ਤੋਂ ਵੱਖਰੀ ਤਦਬੀਰ, ਤਕਦੀਰ ਸਭ ਦੀ ਦਏ ਬਦਲਾਈਆ। ਜਨ ਭਗਤਾਂ ਪਿੱਛੇ ਘੱਤਦਾ ਰਹੇ ਵਹੀਰ, ਜੁਗ ਜੁਗ ਆਪਣਾ ਫੇਰਾ ਪਾਈਆ। ਜਿਸ ਤਾਰੇ ਸਦਨਾ ਸੈਣ ਕਬੀਰ, ਜੁਲਾਹੇ ਦਿੱਤੀ ਮਾਣ ਵਡਿਆਈਆ। ਸੋ ਭਗਤਾਂ ਹੋਏ ਅਧੀਨ, ਧਰੂ ਪ੍ਰਹਲਾਦ ਗਿਆ ਸਮਝਾਈਆ। ਸ਼ਮਸ ਤਬਰੇਜ਼ ਕਿਹਾ ਆਮੀਨ, ਮਨਸੂਰ ਸੂਲੀ ਚੜ੍ਹ ਕੇ ਖੁਸ਼ੀ ਮਨਾਈਆ। ਕਲਯੁਗ ਅੰਤਮ ਜਨ ਭਗਤਾਂ ਨੂੰ ਦੇਣ ਆਏ ਆਪ ਯਕੀਨ। ਇਹ ਸਮਾਂ ਜੋ ਚੱਲ ਰਿਹਾ ਹੈ, ਇਹਦੇ ਵਿੱਚ ਉਹ ਆਪ ਆਏ ਸਾਨੂੰ ਯਕੀਨ ਦਿਵਾਉਣ ਵਾਸਤੇ। ਸਾਡੇ ਵਿੱਚ, ਹਰ ਸੰਗਤ ਜੀ, ਕਿਸੇ ਦੇ ਵਿੱਚ ਵੀ ਇੰਨੀ ਸਮਰੱਥਾ ਨਹੀਂ ਸੀ ਕਿ ਅਸੀਂ ਉਸ ਪਰਮੇਸ਼ਵਰ ਨੂੰ ਪਹਿਚਾਨ ਸਕਦੇ, ਲੇਕਿਨ ਪਰਮੇਸ਼ਵਰ ਨੇ ਸਾਡੇ ਤੇ ਇੰਨੀ ਦਇਆ ਕੀਤੀ ਕਿ ਉਸਨੇ ਸਾਨੂੰ ਆਪ ਲੱਭਿਆ, ਆਪਣੇ ਚਰਨਾਂ ਨਾਲ ਜੋੜਿਆ। ਕਲਯੁਗ ਅੰਤਮ ਜਨ ਭਗਤਾਂ ਨੂੰ ਦੇਣ ਆਏ ਆਪ ਯਕੀਨ, ਯਕੇ ਬਾਅਦ ਦੀਗਰੇ ਸਾਰੇ ਲਏ ਉਠਾਈਆ। ਉਹਨਾਂ ਕਹੇ ਆਫਰੀਨ, ਜੋ ਜਗਤ ਆਫਤ ਵਿੱਚੋਂ ਪ੍ਰਭੂ ਨੂੰ ਰਹੇ ਧਿਆਈਆ। ਲੇਖਾ ਦੋਹਾਂ ਦਾ ਸਾਂਝਾ ਰੱਖੇ ਨਰ ਮਦੀਨ, ਨਾਰੀ ਪੁਰਸ਼ ਵੰਡ ਨਾ ਕੋਈ ਵੰਡਾਈਆ। ਹਰ ਸੰਗਤ ਜੀ, ਇੱਥੇ ਆਪਾਂ ਜਿੰਨੇ ਬੈਠੇ ਆ, ਕੁਛ ਨਰ ਕੁਛ ਨਾਰੀਆਂ, ਲੇਕਿਨ ਪਰਮੇਸ਼ਵਰ ਦੇ ਦਰ ਤੇ ਅਸੀਂ ਸਭ ਨਾਰੀਆਂ ਹੀ ਹਾਂ। ਈਵਨ ਜਿਹੜੇ ਇੱਥੇ ਮੇਲਸ ਬੈਠੇ ਨੇ, ਜਿਹੜੇ ਇੱਥੇ ਗੁਰਸਿੱਖ ਵੀਰ ਬੈਠੇ ਨੇ, ਉਹ ਵੀ ਨਾਰੀਆਂ ਹੀ ਹਨ, ਕਿਉਂਕਿ ਸਾਡਾ ਸਭ ਦਾ ਕੰਤ ਜੋ ਹੈ ਉਹ ਸ਼੍ਰੀ ਭਗਵਾਨ ਹੈ ਔਰ ਉਹਦੇ ਘਰ ਦੇ ਵਿੱਚ ਨਰ ਔਰ ਮਾਦਾ ਦਾ ਕੋਈ ਫਰਕ ਨਹੀਂ ਹੈ। ਦਰ ਆਏ ਸਰਬ ਕਰੇ ਤਸਲੀਮ, ਜੋ ਨਿਉ ਨਿਉ ਸੀਸ ਝੁਕਾਈਆ, ਕਿਸੇ ਨੂੰ ਪੜ੍ਹਨ ਨਾ ਦੇਵੇ ਨੁਕਤਾ ਨੂਨ, ਡੰਡੇ ਵਾਲਾ ਮੀਮ ਨਾ ਕੋਈ ਪੜ੍ਹਾਈਆ। ਮਾਰਗ ਪਾਰ ਕਰਾਏ ਜੋ ਕਾਇਆ ਮੰਦਰ ਅੰਦਰ ਮਹੀਨ, ਸੁਰਤੀ ਸ਼ਬਦ ਨਾਲ ਜੁੜਾਈਆ। ਘਰ ਦਾਤਾ ਕਰਨੀ ਦਾ ਕਰਤਾ ਮਿਲੇ ਕਰੀਮ, ਕਾਇਮ ਮੁਕਾਮ ਆਪਣਾ ਦੇ ਜਣਾਈਆ। ਜਿੱਥੇ ਝਗੜਾ ਰਹੇ ਨਾ ਲੋਕ ਤੀਨ, ਤ੍ਰੈਗੁਣ ਮਾਇਆ ਮੋਹ ਨਾ ਸਕੇ ਰਾਈਆ। ਹਿੱਸਾ ਨਹੀਂ ਕੋਈ ਮਜ਼ਹਬ ਦੀਨ, ਜਾਤ ਪਾਤ ਨਾ ਕੋਈ ਜਣਾਈਆ। ਜਨ ਭਗਤੋ ਇੱਕੋ ਪੁਰਖ ਅਬਿਨਾਸ਼ੀ ਵੇਖਣ ਹੱਕ ਹੁਸੀਨ, ਹੁਸਨ ਦਾ ਮਾਲਕ ਨਜ਼ਰੀਂ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦ ਜੁਗਾਦ ਜੁਗ ਚੌਕੜੀ ਜਗਤ ਦਿੰਦਾ ਰਹੇ ਤਰਮੀਮ, ਤਲਕੀਨ ਹੁਕਮ ਵਿੱਚ ਕਰਾਈਆ।
ਦੇਖੋ ਹਰ ਸੰਗਤ ਜੀ, ਜੋ ਸਾਡੇ ਤੋਂ ਪਹਿਲਾਂ ਸੀਗੇ, ਜੋ ਵੀ ਭਗਤ ਸੀ, ਉਹ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਦੇ ਸੀ, ਘਰ-ਬਾਰ ਛੱਡ ਕੇ ਚਲੇ ਜਾਂਦੇ ਸੀ, ਜੰਗਲਾਂ 'ਚ ਜਾ ਕੇ ਉਸ ਪਰਮੇਸ਼ਵਰ ਦਾ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਸੀ। ਲੇਕਿਨ ਸਾਨੂੰ ਪਰਮੇਸ਼ਵਰ ਨੇ ਇਸ ਚੀਜ਼ ਤੋਂ ਛੁਟਕਾਰਾ ਦਿੱਤਾ। ਜਨ ਭਗਤ ਲੱਭਣ ਨਾ ਜਾਏ ਬਣ, ਜੰਗਲਾਂ ਵਿੱਚ ਨਾ ਫੇਰਾ ਪਾਈਆ, ਸਦਾ ਦਰਸ਼ਨ ਮੰਗੇ ਅੰਦਰ ਤਨ, ਕਾਇਆ ਕਾਬਾ ਖੋਲ ਵਿਖਾਈਆ, ਪ੍ਰੇਮ ਪ੍ਰੀਤੀ ਅੰਦਰ ਬਣੇ ਸਾਚਾ ਜਨ, ਜਨਮ ਮਰਨ ਦਾ ਲੇਖਾ ਜਾਏ ਚੁਕਾਈਆ, ਨਾਤਾ ਜੋੜੇ ਇੱਕੋ ਸ਼੍ਰੀ ਭਗਵਾਨ, ਭਾਗ ਹਿੱਸਾ ਉਸੇ ਦੀ ਝੋਲੀ ਪਾਈਆ, ਕੂੜ ਕੁਰਿਆਰਾ ਭਾਂਡਾ ਦੇਵੇ ਭੰਨ, ਭਰਮ ਅੰਦਰੋਂ ਬਾਹਰ ਕਢਾਈਆ, ਦਿਵਸ ਰੈਣ ਅੱਠੇ ਪਹਿਰ ਯਾਦ ਵਿੱਚ ਕਰਦਾ ਰਹੇ ਧੰਨ ਧੰਨ, ਧੰਨ ਤੇਰੀ ਬੇਪਰਵਾਹੀਆ, ਸਾਹਿਬ ਸੁਆਮੀ ਅੰਤਰਜਾਮੀ ਭਗਤ ਸੁਹੇਲਾ ਇੱਕ ਅਕੇਲਾ, ਜਨ ਭਗਤਾਂ ਬੇੜਾ ਦੇਵੇ ਬੰਨ, ਜੁਗ ਜੁਗ ਆਪਣੇ ਕੰਧ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, Nehklank Narayan ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਜਗਤ ਮੇਟ ਕੇ ਵਾਸਨਾ ਗਮ, ਝਗੜਾ ਮੁਕਾ ਕੇ ਫਾਂਸੀ ਜਮ, ਲੇਖੇ ਲਾ ਕੇ ਪਵਨ ਸਵਾਸੀ, ਹਮ ਸਾਜਨ ਬਣਾ ਕੇ ਘਰ ਸਾਚੇ ਦੇ ਪਹੁੰਚਾਈਆ। ਜਨ ਭਗਤ ਪੂਜੇ ਕੋਈ ਨਾ ਸਿਲ ਪੱਥਰ, ਪਾਹਨ ਪਾਉ ਨਾ ਸੀਸ ਝੁਕਾਈਆ, ਸੁਖ ਜਾਣੇ ਨਾ ਵਿਦਿਆ ਅੱਖਰ, ਕਿਤਾਬਾਂ ਦਾ ਕੁਤਬ ਨਾ ਕਦੇ ਅਖਵਾਈਆ, ਸਦਾ ਸੱਚ ਪ੍ਰੇਮ ਦੇ ਲੱਥਾ ਰਹੇ ਸੱਥਰ, ਆਪ ਆਪਣਾ ਆਪ ਮਿਟਾਈਆ, ਸਦਾ ਸੱਚ ਦੀਦਾਰ ਦਾ ਅੰਦਰੋਂ ਨਿਕਲੇ ਨਾ ਕਦੇ ਅਸਰ, ਅਸਲ ਆਪਣਾ ਰਾਹ ਤਕਾਈਆ, ਹਰ ਚਰਨ ਸਰਨਾਈ ਕਰੇ ਬਸਰ, ਬਿਸਤਰ ਮਰਗ ਸੇਜ ਨਾ ਕੋਈ ਹੰਢਾਈਆ, ਵਿਛੋੜੇ ਦੀ ਅੰਦਰ ਲੱਗੀ ਰਹੇ ਦਰਦ, ਬਿਰਹੋਂ ਚੋਟ ਲਗਾਈਆ, ਵੈਰਾਗ ਦੀ ਚਲਦੀ ਰਹੇ ਕਰਦ, ਕਾਤਲ ਕਤਲ ਕੂੜ ਕੁੜਿਆਰ ਵਿਖਾਈਆ, ਮਨ ਅੰਧੇਰਾ ਰਹੇ ਨਾ ਗਰਦ, ਗੁਬਾਰ ਕੌਰ ਨਾ ਕੋਈ ਪ੍ਰਗਟਾਈਆ, ਪ੍ਰਭ ਮਿਲ ਕੇ ਪੂਰੀ ਕਰਦਾ ਰਹੇ ਸੱਧਰ। ਜੋ ਸਾਡੇ ਅੰਦਰ ਇੱਕ ਸੱਧਰ ਹੁੰਦੀ ਹੈ ਕਿ ਸਾਨੂੰ ਮਿਲ ਜਾਏ, ਉਹ ਮਿਲ ਕੇ ਉਹ ਪੂਰੀ ਕਰ ਦਿੰਦਾ ਹੈ। ਪ੍ਰਭ ਮਿਲ ਕੇ ਪੂਰੀ ਕਰਦਾ ਰਹੇ ਸੱਧਰ, ਸਦ ਮਨਸ਼ਾ ਜਾਏ ਗਵਾਈਆ, ਪੁਰਖ ਅਬਿਨਾਸ਼ੀ ਮਿਹਰ ਕਰੇ ਨਦਰ, ਨਜ਼ਰ ਇੱਕ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਹਰ ਆਪਣਾ ਭੇਵ ਖੁਲਾਈਆ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।